ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ ਮੇਰੀ ਬੇਨਤੀ ਸੁਣੋ ਫਾਰਸੀ ਦਾ ਲਫ਼ਜ਼ ਆ ਸਿੰਘ ਸਿੰਘ ਦਾ ਨਾਮ ਸ਼ੇਰ ਆ ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਜਾਂ ਸ਼ੇਰ 버ਗਰ ਬਣ ਜਾਣਗੇ ਉੱਚੀ ਚ ਕਰ ਲੈ ਮੇਰਾ ਵੀਰ ਇਸ ਰੈਸਟੋਰੈਂਟ ਚ ਮੇਰਾ ਵੀਰ ਰੈਸਟੋਰੈਂਟ ਚ ਮੇਰਾ ਵੀਰ ਰੈਸਟੋਰੈਂਟ ਚ ਪ੍ਰੈਸ ਵਾਲੇ ਆਏ ਬੈਠੇ ਆ ਪ੍ਰੈਸ ਵਾਲੇ ਆਏ ਬੈਠੇ ਆ ਮੈਂ ਵੀ ਪਿਆਰ ਨਾਲ ਗੱਲ ਕਰਨ ਡਿਆ ਆ ਮੈਂ ਰੈਸਟੋਰੈਂਟ ਚ ਬੈਠਾ ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ ਇੱਥੇ ਆਜੋ ਭਾਜੀ ਭਾਵੇਂ ਫੁੱਲ ਭਾਵੇਂ ਫੁੱਲ ਵੈਜੀਟੇਰੀਨ ਹੁਣ ਆਪ ਇੱਕ ਚੀਜ਼ ਦੱਸੋ ਮੈਨੂੰ ਸਿੰਘ ਦਾ ਜਿਹੜਾ ਮਤਲਬ ਆ ਆਪ ਜੀ ਨੂੰ ਪਤਾ ਆ ਸਿੰਘ ਦਾ ਲਫ਼ਜ਼ ਦਾ ਮਤਲਬ ਕੀ ਆ ਸਿੰਘ ਦਾ ਮਤਲਬ ਸ਼ੇਰ ਹੁੰਦਾ ਮਹਾਰਾਜ ਜੀ ਮੇਰੀ ਬੇਨਤੀ ਸੁਣੋ ਫਾਰਸੀ ਦਾ ਲਫ਼ਜ਼ ਆ ਸਿੰਘ ਸਿੰਘ ਦਾ ਨਾਮ ਸ਼ੇਰ ਆ ਤੇ ਸ਼ੇਰ ਹੁਣ ਪਰੌਂਠੇ ਬਣ ਜਾਣਗੇ ਜਾਂ ਸ਼ੇਰ 버ਗਰ ਬਣ ਜਾਣਗੇ ਭਾਜੀ ਮੈਨੂੰ ਗੱਲ ਦੱਸੋ ਤੁਹਾਨੂੰ ਨਹੀਂ ਬਿਨਾਂ ਗੱਲ ਤੋਂ ਕੀ ਤੁਸੀਂ ਮੈਨੂੰ ਕਲੀਅਰਿਫਾਈ ਕਰੋਗੇ ਤੁਸੀਂ ਕਿਸ ਆਧਾਰ ਤੇ ਨਾਮ ਰੱਖਿਆ ਆ ਉੱਚੀ ਚ ਕਰ ਲਾ ਮੇਰਾ ਵੀ ਇੱਥੇ ਰੈਸਟੋਰੈਂਟ ਚ ਆ ਮੇਰਾ ਵੀ ਰੈਸਟੋਰੈਂਟ ਚ ਆ ਮੇਰਾ ਵੀ ਰੈਸਟੋਰੈਂਟ ਚ ਆ ਪ੍ਰੈਸ ਵਾਲੇ ਆਏ ਬੈਠੇ ਆ ਪ੍ਰੈਸ ਵਾਲੇ ਆਏ ਬੈਠੇ ਆ ਨਹੀਂ ਪਿਆਰ ਨਹੀਂ ਗੱਲ ਕਰਨਦੇ ਆ ਮੈਂ ਰੈਸਟੋਰੈਂਟ ਚ ਬੈਠਾ ਤੁਹਾਡੇ ਪ੍ਰੈਸ ਵਾਲੇ ਵੀਰ ਆਏ ਆ ਇੱਥੇ ਆ ਜੋ ਮੈਂ ਕਹਿ ਰਿਹਾ ਇੱਥੇ ਆ ਜੋ ਆਰਾਮ ਨਾਲ ਗੱਲ ਕਰ ਲੈਣੇ ਪਹੁੰਚੋ ਕੋਈ ਤੁੱਕਣੂ ਮੈਂ ਚੁੱਕੂ ਨਾ ਕਹਾਂ ਜੀ ਆਲਾ ਭਾਈ ਸਾਹਿਬ 6 ਮਿੰਟ ਚ ਨਹੀਂ ਆਉਣਾ ਆਪਾਂ ਬੈਠੇ ਹੁਣ ਬੈਠੇ ਆ ਤੁਸੀਂ ਕਹਿ ਰਹੇ ਹੋ ਇੱਕ ਪਾਸੇ ਤੁਸੀਂ ਗਲਤੀ ਕੀਤੀ ਆ ਭਾਈ ਸਾਹਿਬ ਇੱਕ ਪਾਸੇ ਆਪਾਂ ਇੱਕ ਪਾਸੇ ਆਪਾਂ ਗਲਤੀ ਕੀਤੀ ਇੱਕ ਪਾਸੇ ਆਪਾਂ ਹੈ ਫਰੋਰੇ ਦੂਜੇ ਬੰਦੇ ਦੀ ਉੱਚੀ ਆਵਾਜ਼ ਚ ਆਪਾਂ ਤੇ ਜਿਹੜਾ ਮੇਰਾ ਬੋਲਣ ਦਾ ਤਰੀਕਾ ਮੈਂ ਤੇ ਉਦਾਂ ਹੀ ਬੋਲਾਂਗਾ ਹਾਂ ਠੀਕ ਹੈ ਤੁਸੀਂ ਰਿਕਾਰਡਿੰਗਾਂ ਦੱਸ ਕਰੋ ਪਰ ਮੈਨੂੰ ਇਹ ਦੱਸੋ ਕਿ ਇਹ ਚੀਜ਼ ਸਹੀ ਆ ਤੁਸੀਂ ਇਹ ਦੱਸੋ ਇਹ ਚੀਜ਼ ਸਹੀ ਆ ਇਹ ਸ਼ਿੰਗ ਦਾ ਵਸਤੂ ਹੈ ਵੈਜੀਟੇਰੀਅਨ ਕੋਲ ਪੂਰਾ ਕੋਡ ਹੈ ਭਾਜੀ ਭਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨੋਨ ਵੈਜੀਟੇਰੀਅਨ ਹੋ ਜੇ ਮੇਰੀ ਬੇਨਤੀ ਸਾਨੂੰ ਇੱਕ ਵਾਰੀ ਭਾਵੇਂ ਵੈਜੀਟੇਰੀਅਨ ਹੋ ਜੇ ਭਾਵੇਂ ਨੋਨ ਵੈਜੀਟੇਰੀਅਨ ਹੋ ਜੇ ਪਰ ਨਾਂ ਕਿਉਂ ਰੱਖਿਆ ਆਪਾਂ ਜੇ ਮੇਰੀ ਗੱਲ ਸੁਣੋ ਯਾਰ ਮੈਂ ਜਿਹੜੀ ਚੀਜ਼ ਦਾ ਤੁਹਾਨੂੰ ਇਹ ਸਵਾਲ ਪੁੱਛ ਰਿਹਾ ਕਿ ਸਿੰਘ ਨਾਮ ਆਪਾਂ ਕਿਸੇ ਚੀਜ਼ ਦਾ ਸਿੰਘ ਦਾ ਨਾਮ ਸ਼ੇਰ ਦਾ ਆ ਆਪਣੇ ਸਿੰਘਾਂ ਦਾ ਨਾਮ ਆ ਆਪਾਂ ਕਿਸੇ ਦੂਜੀ ਵਸਤੂ ਦਾ ਖਾਣ ਵਾਲੀ ਵਸਤੂ ਦਾ ਨਾਮ ਕਿੱਦਾਂ ਰੱਖ ਦਾਂਗੇ ਮੇਰੇ ਨਾਮ ਦਾ ਅੱਛੇ ਪੜਾਈ ਕਿੰਨੇ ਨੂੰ ਸਿੰਘ ਨਾ ਕੇ ਕੰਮ ਹੀ ਨਹੀਂ ਹੋਨੇ ਭਾਈ ਸਾਹਿਬ ਸਿੰਘਾਂ ਦੇ ਨਾਂ ਤੇ ਹੁੰਦੇ ਕੱਲਾ ਸਿੰਘ ਦੇ ਨਾਂ ਤੇ ਨਹੀਂ ਹੁੰਦਾ ਤੁਸੀਂ ਦੱਸੋ ਪੰਜਾਬ ਦੇ ਵਿੱਚ ਤੁਸੀਂ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਇੱਕ ਚੀਜ਼ ਦਾ ਮੈਨੂੰ ਜਵਾਬ ਦਿਓ ਵੇਖੋ ਜਵਾਬ ਦਿਓ ਮੈਨੂੰ ਮੈਨੂੰ ਜਵਾਬ ਦਿਓ ਜਤਿੰਦਰ ਸਿੰਘ ਅਕਾਲੀ ਨਾਮ ਮੇਰਾ ਜਤਿੰਦਰ ਸਿੰਘ ਅਕਾਲੀ ਬੁੱਢਾ ਦਾਤੋ ਬੁੱਢਾ ਆ ਅਕਾਲੀ ਫੁਲਾ ਸਿੰਘ ਸਾਡਾ ਸਾਡਾ ਕੁਆਟਰ ਆ ਜਦੋਂ ਮਰਜ਼ੀ ਆਓ ਦਰਬਾਰ ਸਾਹਿਬ ਪਾਰਕਿੰਗ ਦੇ ਲਾਗੇ ਠੀਕ ਆ ਦੂਸਰੀ ਬੇਨਤੀ ਮੇਰੀ ਇਹ ਸੁਣੋ ਕਿ ਪੰਜਾਬ ਦੇ ਵਿੱਚ ਕਹਾਵਤ ਹੈ ਪਰੌਂਖਾ ਕਿਹਨੂੰ ਕਹਿੰਦੇ ਤੁਹਾਨੂੰ ਪਤਾ ਆ ਹੈਲੋ ਰੋਜੋ ਰੋਜੋ ਕੋਣ ਨਹੀਂ ਲਾਉਣਾ ਇੱਕ ਮਿੰਟ ਇਹ ਪਾਉ ਕਿਹੜੀ ਕੰਟਰੀ ਹੈ ਇਹ ਆਸਟ੍ਰੇਲੀਆ ਹੈ ਹੈ ਆਸਟ੍ਰੇਲੀਆ ਇੱਥੇ ਬੈਠਾ ਹੁੰਦਾ ਤੈਨੂੰ ਦੱਸ ਦੇਣਾ ਕਿ ਬੋਲੀ ਦਾ ਕਿੱਦਾਂ ਹੈ ਨਹੀਂ ਸਰ ਇਹ ਤਾਂ ਮਤਲਬ ਰੈਸਟੋਰੈਂਟ ਤੇਰਾ ਹਾਲ ਤੂੰ ਉਹਦੀ ਬੇਇੱਜ਼ਤੀ ਐਵੇਂ ਕਰਾਈ ਇਹਨਾਂ ਨੇ ਜਾਇ ਜੀ ਤੇਰਾ ਨਾ ਤੇਰਾ ਰੈਸਟੋਰੈਂਟ ਹੈ ਤੂੰ ਕਾ ਤੋਂ ਗੱਲ ਕਰਾਉਣ ਡਿਆ ਕਿਸੇ ਨਾਲ ਮੇਰਾ ਨਹੀਂ ਹੈਗਾ ਸਰ ਜੀ ਇਹ ਓਨਰ ਨੇ ਰੁਕ ਜਾ ਇੱਕ ਮਿੰਟ ਹੋਲਡ ਕਰੋ ਬਾਈ ਇੱਥੇ ਆ ਮੇਨ ਓਨਰ ਹੀ ਇਹ ਨੇ ਹਾਂ ਜੀ ਬਾਬਾ ਜੀ ਕੀ ਨਾਮ ਹੈ ਯਾ ਸਾਹਿਬ ਦਾਸ ਜਤਿੰਦਰ ਸਿੰਘ ਅਕਾਲੀ ਹਾਂ ਤੇ ਕੀ ਕਹਿਣਾ ਚਾਹੁੰਦੇ ਆ ਕੀ ਦੇਖਿਆ ਹੀ ਰੈਸਟੋਰੈਂਟ ਦੇ ਵਿੱਚ ਆ ਗਿਆ ਦੇਖੋ ਜੀ ਗੁਰੂ ਘਰ ਗੁਰੂ ਗ੍ਰਾਮਦਾਸ ਸਾਹਿਬ ਦੀ ਨਗਰੀ ਆ ਇੱਥੇ ਸੰਗਤ ਦਰਸ਼ਨ ਵਦਾਰੇ ਕਰਨ ਆਉਂਦੇ ਆ ਇਹ ਜਿਹੜਾ ਮੇਨ ਰਸਤਾ ਕਾਲੀ ਫੂਲਾ ਸਿੰਘ ਗੁਰਜੀ ਤੋਂ ਸ਼੍ਰੀ ਦਰਬਾਰ ਸਾਹਿਬ ਦੀ ਪਾਰਕਿੰਗ ਨੂੰ ਜਾਂਦਾ ਆ ਉਹ ਰਸਤੇ ਦੀ ਹਾਦਸੇ ਉੱਤੇ ਇਹਨਾਂ ਨੇ ਰੈਸਟੋਰੈਂਟ ਬਣਾਇਆ ਆ ਪੀਜ਼ਾ ਕਿੰਗ ਤੇ ਪਰੌਂਠਾ ਸਿੰਘ ਜਿਹੜਾ ਕਿ ਬਹੁਤ ਹੀ ਜ਼ਿਆਦਾ ਨਿੰਦਣਯੋਗ ਕੰਮ ਕੀਤਾ ਇਹਨਾਂ ਨੇ ਕਿ ਦੇਖੋ ਹੋਰ ਵੀ ਬੜੇ ਨਾਮ ਆ ਮੈਂ ਪਹਿਲਾਂ ਵੀ ਗੱਲ ਕਹਿ ਚੁੱਕਾ ਬੜੇ ਨਾਮ ਬੜੇ ਤਰ੍ਹਾਂ ਦੀਆਂ ਅਦਰ ਸਟੇਟ ਤੋਂ ਆਏ ਵੀਰ ਬਿਜ਼ਨਸ ਕਰਨ ਆਏ ਆ ਭਾਈ ਜੀ ਦਾ ਕੋਈ ਨਹੀਂ ਕੋਈ ਗਿਲਵਾਨੀ ਸਾਨੂੰ ਕਿ ਬਾਹਰੋਂ ਆ ਕੇ ਕੰਮ ਕਰਦੇ ਆ ਕਰੀ ਜਾਣ ਸੱਤਿਆ ਚੜਦੀ ਕਲਾ ਪਰ ਇਹ ਹੈ ਕਿ ਕਿਸੇ ਦੇ ਧਰਮ ਨੂੰ ਟਾਰਗੇਟ ਜਾਂ ਕਿਸੇ ਦੇ ਨਾਂ ਨੂੰ ਟਾਰਗੇਟ ਨਾ ਕੀਤਾ ਜਾਵੇ ਜਿਹੜੇ ਵੀਰ ਨੇ ਇਹਨਾਂ ਨੂੰ ਸਲਾਹ ਦਿੱਤੀ ਉਹ ਵੀ ਗੁਰਸਿੱਖ ਵੀਰ ਆਂਦਾ ਮੈਂ ਸਿੰਘ ਆ ਪੱਗਾਂ 'ਚ ਸਿਰਫ ਸੌਣ ਵਾਲਾ ਕੰਮ ਹੀ ਆ ਕਿ ਫਿਰ ਜੇ ਤੁਹਾਨੂੰ ਸੋਚੀ ਨਹੀਂ ਇਹ ਚੀਜ਼ ਜੀ ਕਿ ਸਿੰਘ ਕੀ ਆ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿੱਡਾ ਤੱਕ ਤੁਹਾਨੂੰ ਰਤਬਦਤਾ ਸਿੰਘ ਨਾਂ ਦੇ ਕੇ ਸ਼ੇਰ ਦਾ ਨਾਂ ਦਿੱਤਾ ਤੁਸੀਂ ਪਰੌਂਠੇ ਦਾ ਨਾਂ ਰੱਖੀ ਜਾਂਦੇ ਹੋ ਆਪਣੇ ਤੁਸੀਂ ਕੇਸ ਕਟਾਈ ਜਾਂਦੇ ਤੇ ਨਾ ਤੁਸੀਂ ਪਰੌਂਠਿਆਂ ਨੂੰ ਸਿੰਘ ਬਣਾਈ ਜਾਂਦੇ ਹੋ ਉਹ ਨਹੀਂ ਚੰਗਾ ਲੱਗਦਾ ਆਪਾਂ ਇਹ ਜੀਰ ਨੂੰ ਹੱਥ ਬੰਨ੍ਹ ਕੇ ਬੇਨਤੀ ਕੀਤੀ ਕਿ ਵੀਰ ਮੇਰਿਆ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ ਆਪਾਂ ਨਾਂ ਚੇਂਜ ਕਰੀਏ ਚਲੋ ਉਹਨਾਂ ਨੇ ਸਾਡੀ ਮੰਨੀ ਵੀ ਆ ਉਹ ਬੋਰਡ ਪਾੜ ਵੀ ਦਿੱਤਾ ਉਹਨਾਂ ਨੇ ਜੇ ਦੋ ਦਿਨ ਬੋਰਡ ਪਾੜੇ ਬਾਕੀ 100 ਤੋਂ ਪਲੱਸ ਬੋਰਡ ਜਿਨ੍ਹਾਂ ਦਾ ਨਾਮ ਲੰਦਾ ਮੈਂਸ਼ਨ ਹੈ ਬਾਕੀ ਲੋਗੋ ਬਣਾਏ ਉਹ ਕਹਿੰਦੇ ਕਿ ਸ਼ਾਮ ਦੇ ਘਰ ਆਪਾਂ ਚੇਂਜ ਕਰ ਦਾਂਗੇ ਤੇ ਬੇਨਤੀ ਇਹੋ ਹੀ ਆ ਸਾਰੇ ਵੀਰਾਂ ਨੂੰ ਕਿ ਕੋਈ ਵੀ ਇਹੋ ਜਿਹਾ ਕਾਰਜ ਨਾ ਕਰਿਆ ਕਰੋ ਕਿ ਜੇ ਕਿਸੇ ਨੂੰ ਸੀਦੇ ਉੱਤੇ ਦੁੱਖ ਲੱਗੇ ਦੇਖੋ ਸਾਰੇ ਆਪਾਂ ਵੀਰ ਭਰਾ ਆ ਪੰਜਾਬ ਦੀ ਨਗਰੀ ਆ ਅਮਰਸਰ ਸਾਹਿਬ ਦੀ ਨਗਰੀ ਸਾਰੇ ਹੱਲ ਮਿਲ ਕੇ ਰਹੀਏ ਇਹ ਹਾਂ ਜੀ ਇਹ ਆਪਣਾ ਦਰਬਾਰ ਸਾਹਿਬ ਲੱਗੇ ਪਾਰਕਿੰਗ ਲੱਗੇ ਹਾਂ ਜੀ ਕੀ ਨਾਮ ਰੱਖਿਆ ਗਿਆ ਸੀ ਤੁਹਾਡਾ ਪੀਜ਼ਾ ਕਿੰਗ ਪਰਾਟਾ ਸਿੰਘ ਤੇ ਜਿਹਨਾਂ ਨੂੰ ਨਹੀਂ ਜਿਹੜਾ ਉਹਨਾਂ ਨੂੰ ਨਾਮ ਵਧੀਆ ਲੱਗਿਆ ਤੇ ਆਪਾਂ ਨਾਮ ਚੇਂਜ ਕਰਨ ਦਾ ਡਿਸੀਜਨ ਲਿਆ ਉਹਨਾਂ ਤੋਂ ਮਾਫੀ ਵੀ ਮੰਗੂਗੀਆ ਤੇ ਨਾਮ ਹਟਾ ਵੀ ਦਿੱਤਾ ਜਿੱਥੇ ਤੋਂ ਤੁਹਾਡਾ ਰਹਿ ਗਿਆ ਹੈ ਕਿਹਨੇ ਦੇ ਵੱਲੋਂ ਗਿਆ ਇਹ ਜਿਹੜੇ ਓਨਰ ਨੇ ਉਹ ਸਾਰੇ ਬਾਹਰ ਨੇ ਸੌਨਰ ਕਿੱਥੇ ਹੈ ਜੀ ਤੁਹਾਡੇ ਨਾਲ ਉਹ ਬਾਹਰ ਨੇ ਆਸਟ੍ਰੇਲੀਆ ਸੀ ਅੱਛਾ ਬਿਲਕੁਲ ਤਾਂ ਉਹਨਾਂ ਦੇ ਵੱਲੋਂ ਲੋਕੋ ਕੀ ਟਾਕਿਆ ਕਰਾਉਂਦਾ ਉਹਨਾਂ ਦੇ ਵੱਲੋਂ ਨਾਮ ਬਦਲਿਆ ਸਾਰਾ ਹਾਂ ਹੁਣ ਤੁਹਾਨੂੰ ਕਿੰਨੇ ਵਜੇ ਦਾ ਟਾਈਮ ਦਿੱਤਾ ਗਿਆ ਜਿੱਥੇ ਪੰਜ ਵਜ ਕੀ ਗਿਆ ਗਿਆ ਨਾਮ ਲਵਾ ਲੀ ਕੀ ਨਾਮ ਹਟਾ ਦੋ ਤੇ ਆਪਾਂ ਸਾਡੇ ਨਾਮ ਸਾਰਾ ਚੇਂਜ ਕਰ ਦੇਣਾ ਸਿੰਘ ਜੁੱਤੇ ਵੀ ਲੱਗੇ ਵਗੈਰਾ ਤਾਂ ਹੁਣ ਕੀ ਨਾਮ ਰਖਾਇਆ ਜਾ ਰਿਹਾ ਤੁਹਾਡੇ ਲੋ ਆਪਾਂ ਕਿੰਗ ਹੀ ਰਖਾ ਲੇ ਅੱਛਾ ਜੀ ਬਰਾਟਾ ਕਿੰਗ ਸਿੰਘ ਕਟਾ ਕੇ ਕਿੰਗ ਜੀ